ਤੇ ਬਾਰੀਏ ਬਾਈ ਯਾਰ, ਇੱਕ ਮੈਨੂੰ ਗੱਲ ਦੱਸ।
ਹਾਂਜੀ।
ਹੁਣ ਜਿਵੇਂ ਨਵੇਂ ਖਿਡਾਰੀ ਨੇ, ਚਲੋ ਜਿਹੜੇ ਵੱਡੇ ਨੇ ਬਾਈ ਯਾਰ, ਉਹਨਾਂ ਨੂੰ ਤਾਂ ਸਭ ਪਤਾ ਹੀ ਹੈ ਨਾ, ਤੇਰੇ ਮੇਰੇ ਵਰਗਿਆਂ ਨੂੰ ਜਾਂ ਹੋਰ ਨੇ।
ਹਾਂਜੀ।
ਅੱਜ ਕੱਲ੍ਹ ਨਾ ਅੱਖਾਂ ਵਾਲਾ ਵਾਇਰਸ ਬਹੁਤ ਤੰਗ ਕਰਦਾ ਬਾਈ। ਮੈਂ ਕਈ ਖੁੱਡਿਆਂ ਮਾ ਗਿਆ, ਅੱਖਾਂ ਚੋਈ ਜਾਂਦੀਆਂ, ਨਾਸਾਂ ਚੋਂ ਪਾਣੀ, ਗਲ ਮਾ ਇੱਥੇ ਜਾਲਾ ਜੰਮ ਜਾਂਦਾ ਏ।
ਹਾਂਜੀ।
ਤੇ ਯਾਰ ਉਹ ਚੀਜ਼ ਦਾ ਬਾਈ ਹੱਲ ਦੱਸ ਵੀ ਕਿਵੇਂ ਹੋਊਗਾ?
ਤੇ ਬਾਈ ਜੀ, ਸਭ ਤੋਂ ਪਹਿਲਾਂ ਦਾ ਹੱਲ ਬਾਈ ਖੁੱਡੇ ਦੀ ਸਾਫ਼ ਸਫਾਈ।
ਠੀਕ ਹੈ ਜੀ।
ਤੇ ਪਾਣੀ ਖੁੱਡਿਆਂ ਦਾ ਇਹ ਨਾ ਹੋਵੇ ਵੀ ਕੰਡੀਰੀ 4-5 ਦਿਨਾਂ ਦੀ ਪਈ ਹੈ।
ਠੀਕ ਹੈ ਜੀ।
ਪਾਣੀ ਰੋਜ਼ ਦੀ ਰੋਜ਼ ਰੱਖੋ। ਤੇ ਬਾਈ 7 ਦਿਨਾਂ ਦਾ ਕੋਰਸ ਆ ਇਹ, ਪੱਕਾ ਇਲਾਜ ਹੈ ਵੀ ਸ਼ਰਤੀਆ। ਐਨਰੋਸੀਨ ਆਉਂਦੀ ਜਿਹੜੀ ਬਾਈ ਲੀਟਰ ਵਾਲੀ, ਛੋਟੀ ਵੀ ਪੈਕਿੰਗ ਆਉਣ ਲੱਗ ਗਈ ਹੁਣ।
100 ml ਵੀ ਆਉਂਦੀ ਆ।
ਠੀਕ ਹੈ ਜੀ, ਉਹ 5 ਲੀਟਰ ਦੇ ਵਿੱਚ 3 ਜਾਂ 4 ml ਪਾਓ, 7 ਦਿਨ ਲਗਾਤਾਰ ਪਾਣੀ ਭੁੱਖੇ ਥਿਆਏ ਰੱਖ ਕੇ ਉਹ ਪਾਓ। ਇੱਕ ਪਾਊਡਰ ਆਉਂਦਾ ਨਿਊ ਡੌਕਸ ਬਾਈ, ਇਹ ਪਾਊਡਰ ਆਉਂਦਾ ਬਾਈ ਨਿਊ ਡੌਕਸ ਜਾਂ ਵਿੰਡੌਕਸ ਐਨ, ਇਹ ਲਗਾਤਾਰ ਇਹ ਵੀ 7 ਦਿਨ ਪਾਉਣਾ ਪਾਣੀ ਦੇ ਵਿੱਚ। ਅੰਦਰ ਦਾ ਵਾਇਰਸ ਆ ਬਾਈ, ਅੱਖਾਂ 'ਚ ਦਵਾਈ ਪਾਉਣੇ ਨਾਲ ਉੱਪਰ ਦਾ ਵਾਇਰਸ ਖਤਮ ਹੋ ਜਾਂਦਾ, ਜੋ ਅੰਦਰ ਦੀ ਪ੍ਰੋਬਲਮ ਹੈ ਉਹ ਖਤਮ ਨਹੀਂ ਹੁੰਦੀ। ਇਹਦੇ ਖਾਤਰ ਬਾਈ ਐਨਰੋਸੀਨ ਤੇ ਵਿੰਡੌਕਸ ਐਨ ਜਾਂ ਨਿਊ ਡੌਕਸ, ਦੋਹਾਂ ਵਿੱਚ ਇੱਕ ਪਾਊਡਰ ਜਿਹੜਾ ਮਰਜ਼ੀ ਲੈ ਲਓ।
ਨਿਊ ਡਾਕਸ ਬਾਰੀ ਉਹੀ ਆ ਨਾ, ਬਰਾਊਨ ਜਿਹਾ ਰੈਪਰ ਹੁੰਦਾ ਪੂਰਾ ਪੂਰਾ ਜਿਹਾ, ਉਹੀ ਆ ਨਾ?
ਹਾਂ, ਵਿੰਡੌਕਸ ਦਾ ਨੀਲਾ ਹੁੰਦਾ, ਜਾਣੀ ਕਿ ਦੋਨਾਂ ਦੇ ਰੈਪਰ ਬਦਲ ਗਏ ਬਾਈ ਹੁਣ।
ਬਦਲ ਗਏ, ਹਾਂ।
ਪਹਿਲਾਂ ਹੋਰ ਆਉਂਦੇ ਤੇ ਹੁਣ ਕੰਪਨੀ ਬਦਲ ਕੇ ਆ ਗਏ, ਜਾਣੀ ਕਿ ਮਿਲਦੇ ਸੇਮ ਹੈ। ਤੇ ਉਹ ਜਿਕਣਾ 4 ਲੀਟਰ ਦੇ ਵਿੱਚ ਬਾਈ ਉਹ ਅੱਧਾ ਚਮਚਾ, ਇੱਕ ਕੰਡੀਰੀ ਦੇ ਵਿੱਚ ਅੱਧਾ ਚਮਚਾ ਉਹ ਹੋ ਗਿਆ, 3 ਜਾਂ 4 ml ਐਨਰੋਸੀਨ।
ਨਾਲੇ ਪਾਉਣੀ ਬਾਰੀ?
ਹਾਂ, ਨਾ ਨਾ, ਇਕੱਠੇ ਹੀ ਪਾ ਦਿਓ। ਹਾਂ।
ਨਹੀਂ, ਇਕੱਠੇ ਹੀ।
ਜੇ ਵੀਰੇ ਕਬੂਤਰ ਦੀਆਂ ਅੱਖਾਂ ਜ਼ਿਆਦਾ ਦੁਖਦੀਆਂ, ਜ਼ਖਮ ਆਇਆ ਹੋਇਆ, ਫਿਰ ਐਨਰੋਸੀਨ ਇਕੱਲੀ ਪਾਇਓ। ਜੇ ਅੱਖਾਂ ਦੇ ਵਿੱਚ ਗਿੱਡ ਜਗਣਾ ਜੰਮਦੀ, ਜਿਹੜਾ ਨਿਊ ਡੌਕਸ ਜਾਂ ਵਿੰਡੌਕਸ ਉਹ ਖੁਸ਼ਕ ਹੁੰਦਾ ਪਾਊਡਰ, ਉਹ ਜ਼ਖਮ ਕਰ ਦਿੰਦਾ ਅੱਖਾਂ ਦੇ ਲਾਗ। ਉਹਦੇ ਖਾਤਰ ਜਿਹੜਾ ਅੱਖਾਂ 'ਚ ਆਪਾਂ ਕੈਪਸੂਲ ਪਾਉਂਦੇ ਆ ਜਾਂ ਕੋਈ ਟਿਊਬ, ਚਿੱਚੜ ਕਹਿੰਦੇ ਆ, ਜਾਂ ਟਿਊਬ, ਉਹ ਜ਼ਰੂਰ ਨਾਲ ਵਰਤਿਓ।
ਚਿੱਚੜ ਕਹਿੰਦੇ ਆ।
ਜੇ ਇਹ ਪਾਊਡਰ ਪਾਉਣਾ, ਪਾਊਡਰ 2 ਦਿਨਾਂ 'ਚ ਪਾਣੀ ਸੁਕਾ ਦਿੰਦਾ, ਪਰ ਲਾਗ ਤੇ ਖੁਸ਼ਕ ਹੋ ਜਾਂਦਾ ਬਾਈ। ਅੱਖਾਂ ਦੇ ਲਾਗ ਤੇ ਕਬੂਤਰ ਜਾਂ ਖਰਚਾਉਂਦੇ ਆ ਨਾ, ਉਹਦਾ ਜ਼ਖਮ ਬਣ ਜਾਂਦਾ। ਜ਼ਖਮ ਬਣਨੇ ਉਹਨੂੰ ਨਰਮ ਰੱਖਣੇ ਕਰਕੇ ਬਾਈ ਜਾਂ ਤਾਂ ਉਹਦੇ ਲਾਗ ਅੱਖਾਂ ਦੇ ਵਿੱਚ ਟਿਊਬ ਪਾਓ ਜਾਂ ਬਾਈ ਚਿੱਚੜ ਦਾ ਕੈਪਸੂਲ ਪਾਇਓ, ਹੋਰ ਕੋਈ ਦਵਾਈ ਨਾ ਪਾਇਓ। ਤੇ ਬਾਈ ਸ਼ਰਤੀ ਇਲਾਜ ਹੈ, ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਦਿਖ ਜੂਗਾ ਤੇ ਕਬੂਤਰ ਤੰਦਰੁਸਤ ਵੀ ਹੋ ਜੂਗੇ, ਕੋਈ ਪ੍ਰੋਬਲਮ ਵੀ ਨਹੀਂ ਆਊਗੀ ਗਾਹਾਂ ਨੂੰ। ਵੀ 6 ਮਹੀਨੇ ਦੀ ਮੈਂ ਗਾਰੰਟੀ ਦਿੰਦਾ ਵੀ ਆਹ ਕਰੇ ਤੇ ਬਾਅਦ 6 ਮਹੀਨੇ ਕਬੂਤਰ ਨੂੰ ਤੁਹਾਨੂੰ ਕੋਈ ਚੀਜ਼ ਨਹੀਂ ਕਰਨੀ।
ਵਧੀਆ, ਵਧੀਆ ਬਾਈ, ਧੰਨਵਾਦ ਬਹੁਤ ਬਹੁਤ। ਨਵੇਂ ਮੁੰਡਿਆਂ ਨੂੰ ਸੁਝਾਅ ਮਿਲਦਾ, ਆਪਾਂ ਵੀ ਨਵੇਂ ਮੁੰਡਿਆਂ ਖਾਤਰ ਬਾਈ।
ਹਾਂ ਵੀਰੇ, ਆਪਾਂ ਬਹੁਤ ਗਰੁੱਪਾਂ ਦੇ ਵਿੱਚ ਇੱਕ ਨਾ ਆਪਣਾ ਬਾਈ ਰਵੀ ਬਾਈ ਇਹਨਾਂ ਨੇ ਚੈਨਲ ਹੈ, ਇੱਕ ਡਾਕਟਰ ਪੂਰੀ ਇਹਨਾਂ ਨੇ, ਉਹਨਾਂ ਨੇ ਚੈਨਲ ਬਣਾਇਆ ਵਾ ਬਾਈ, ਬਿਮਾਰ ਕਬੂਤਰਾਂ ਦਾ ਇਲਾਜ। ਤੇ ਉਹਦੇ 'ਚ ਆਪਾਂ ਵੀਰੇ ਜਿੰਨੇ ਜੋਗੇ ਹੈਗੇ ਆਪਾਂ ਜ਼ਰੂਰ ਦਵਾਈਆਂ ਬੂਟੀਆਂ ਬਾਰੇ ਦੱਸਦੇ ਆ। ਠੀਕ ਹੈ ਜੀ, ਪੱਕਾ ਇਹ ਵੀ ਜਿੰਨੇ ਕੁ ਦੱਸਿਆ ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਸਹੀ ਹੋਏ ਬਾਈ ਅੱਜ ਤੱਕ, ਪਰਮਾਤਮਾ ਮਿਹਰ ਕਰੇ।
ਤਾਂ ਬਹੁਤ ਵਧੀਆ ਬਾਈ। ਹਾਂਜੀ। ਵਧੀਆ। ਤੇ ਬਾਈ ਇੱਕ ਇਹ ਦੱਸੋ ਵੀ ਜਦੋਂ ਅੱਖਾਂ ਆ ਜਾਂਦੀਆਂ, ਤੇ ਘੁੰਮਣੇ ਦਾ ਵੀ ਖਤਰਾ ਰਹਿੰਦਾ ਬਾਈ ਫਿਰ?
ਹਾਂਜੀ, ਹਾਂ ਬਿਲਕੁਲ ਬਾਈ, ਇੱਥੇ ਹੀ ਸਟਾਰਟ ਹੁੰਦਾ ਕੰਮ।
ਜੇ ਅੱਖਾਂ ਸਭ ਤੋਂ ਪਹਿਲਾਂ ਲੱਛਣ ਇਹ ਅੱਖਾਂ ਤੇ ਆਉਂਗੇ। ਜੇ ਆਪਾਂ ਅੱਖਾਂ ਨਾ ਠੀਕ ਕਰੀਆਂ ਤਾਂ ਕਬੂਤਰ ਵੀ ਆਪਣੀਆਂ ਅੱਖਾਂ ਸਾਫ਼ ਕਰਦਾ ਕਰਦਾ ਇਹੀ ਉਹੀ ਲਪੇਟ ਚ ਆ ਜਾਂਦਾ।
ਹਾਂ, ਦਾਣਾ ਪਾਣੀ ਘਟਾ ਦਿੰਦਾ।
ਇੱਥੇ ਦੇ ਵਾਇਰਸ, ਹਾਂ,
ਤੇ ਰਿਪਨ ਭਾਈ, ਘੁੰਮਣੇ
ਹਾਂ,
ਦਾਣਾ ਪਾਣੀ।
का एक वो हो रहेगा जो पछाण घूमने की, ਜਿਹੜਾ ਕਬੂਤਰ ਪਾਣੀ ਪਾਣੀ 'ਚ ਜਾਊਗਾ ਨਾ,
ਹਾਂਜੀ, ਹਾਂ, ਕਲੀ ਕਲੀ, ਹਾਂ,
ਪਾਣੀ ਤਾਂ
वो पक्का घूमने से जाਊਗਾ।
ਗਰਮੀ, ਹਾਂ, ਜਿਹਨੇ ਪਾਣੀ ਉਹ ਪੀ ਜਾਣਾ ਭਰ
ਇਹ ਬਾਈ ਇਹ ਵਾਇਰਸ ਹੈ, ਰਣੀ ਖੇਤ ਹੈ
हाँ
ਭਰ ਕੇ।
ਨਾ, ਇਹ ਕਾਫੀ ਤਰ੍ਹਾਂ ਦਾ ਹੋ ਗਿਆ ਹੁਣ।
हाँ हाँ।
ਪਹਿਲਾਂ ਇਹ 97 98 ਦੱਸਦੇ ਤੇ ਹੁਣ ਤਾਂ ਬਹੁਤ ਬਣ ਗਏ ਇਹਦੇ ਲੱਛਣ।
ਤੇ ਆਪਣਾ ਇੱਕ ਰਿਜੈਂਟਡ ਹੈਗਾ ਇੱਕ ਨੁਕਤਾ, ਆਪਾਂ ਕਿਆ ਕਰਦੇ, ਜਿਹੜਾ ਮੈਸੋ ਕੇ ਟਿੱਕਾ ਨਹੀਂ ਅੰਦਰ ਲਾਣੇ ਵਾਲਾ, ਉਹ ਜਿਹੜਾ ਟਿੱਕਾ ਮੈਸੋ ਕੇ दूध ਵਾਲੇ दूध ਲਾਣੇ ਵਾਲਾ ਲਾਂਦੇ,
ਮੈਨੂੰ ਦੱਸੋ ਬਾਈ, ਦੱਸੋ। ਹਾਂ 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 ਹਾਂ,
ਹਾਂ
ਆਪਾਂ ਦੋ ਬੂੰਦ ਉਸਕੀ ਪਾਈ ਜਾਂਦੇ ਸੁਬਹ ਸ਼ਾਮ, ਅੱਖ ਨਹੀਂ, ਮੂੰਹ 'ਚ।
ਅੱਖ ਚ। ਅੱਛਾ, ਠੀਕ ਹੈ,
और भाई महीने के अंदर अंदर कबूतर कोई है नहीं दस सकता कि कबूतर घूमने से आया, बिल्कुल ऐन सीधा।
ਸਿੱਧਾ ਹੋ ਜਾਊਗਾ ਐਨ ਪ੍ਰੋਪਰ। ਠੀਕ ਹੈ ਬਾਈ, ਨੋਟ ਕਰਿਓ ਜਿਹੜਾ
उसके साथ नेरोबीन लगा दे,
ਨੈਰੋਬਿਨ ਗੋਲੀ ਕਿ ਟੀਕਾ।
टीका ला दे या गोली ला दे, ईवीएम कैप्सूल ला दे 100 mg।
ਠੀਕ ਹੈ ਜੀ। ਹਾਂ, ਤਾਂ ਬਹੁਤ ਹਾਂ, 100 ਜਾਂ 100 ਹੀ ਆਉਂਦਾ ਇਹ ਵੀ।
हाँ, वो घूमने का सबसे बड़ा इलाज है।
ਠੀਕ ਹੈ, ਬਹੁਤ ਵਧੀਆ ਬਾਈ। ਠੀਕ ਹੈ ਬਾਈ।
ਜਿਹੜਾ ਭੈਂਸ ਕੇ ਟਿੱਕਾ दूध लाने वाले ਲਗਾਉਂਦਾ।
ਹਾਂ, ਉਹ ਸਾਡੇ ਤਾਂ ਲੋਕਲ ਮਿਲਦਾ ਨਹੀਂ ਹੁਣ।
ਸਾਡੇ ਥੋੜਾ, ਹਾਂ, ਸਾਡੇ
मैं चलो मैं दस दूंगा।
ਸਾਡੇ ਹਾਂ, ਸਾਡੇ ਇੱਧਰ ਬਹੁਤ ਸ਼ਾਰਟੇਜ ਹੈ ਚੀਜ਼।
ਹਾਂ ਸ਼ਾਰਟਿੰਗ ਸਾਡੇ ਥੋੜਾ।
ਇਹ ਆਪਣੇ ਥੋੜਾ ਦੂਜੇ ਪਾਸੇ ਨੂੰ ਲੈ ਗਏ ਤੇ ਉਹਨੂੰ, ਚਲੋ ਹਾਂ, ਨਸ਼ੇ ਦੇ ਤੌਰ ਤੇ ਲੈ ਗਿਆ।
ਹਾਂ, ਯਾਰ ਬਸ ਕਰਿਆ ਤਾਂ ਇਨਸਾਨਾਂ ਖਾਤਰ ਆ, ਚਾਹੇ ਜੋ ਵੀ ਕਰਿਆ।
नहीं, आप ਆਪਾਂ ਨੇ ਤਾਂ ਆਪਣੀ ਗੱਲ ਕਰੀ
ਹਾਂ,
ਹਾਂ
ਭਾਈ, ਯੂਪੀ ਕੀ ਗੱਲ ਕਰੀ ਜੋ ਆਪਾਂ ਕਰਦੇ,
ਉਹ ਠੀਕ, ਹਾਂ, ਯੂਪੀ ਚ ਹੋ ਸਕਦਾ, ਸਾਡੇ ਇੱਧਰ
ਹਾਂ, ਠੀਕ ਹੈ।
ਯੂਪੀ से ਕਰਦੇ,
ਥੋੜਾ ਜਿਹਾ।
हिंदी बोल लो कुछ, हिंदी बोल लो कुछ।
अपना जमाया हुआ है भाई पक्का।
ਵਧੀਆ ਗੱਲ ਆ ਬਈ, ਦੱਸਣਾ
ਹਾਂ, ਸਹੀ ਗੱਲ ਹੈ।
कहने के साथ कर लो बात।
ਚਾਹੀਦਾ ਜੋ ਵੀ ਆਪਣਾ ਨੁਕਤਾ ਨਾ ਦੱਸਣਾ ਚਾਹੀਦਾ ਬਾਈ।
ਤੇ ਦੱਸ, ਸ਼ੇਅਰ, ਬਿਮਾਰੀ ਸ਼ੇਅਰ ਕਰੋ, ਖੇਡ ਵੀ ਨਾ ਦੱਸੋ ਪਰ।
और वो उसका ਨਾਲ ਨਾਲ एक और तरीका फिर वो दे के कबूतर को धूप में जरूर रखना, धूप से जरूर रखना,
ਠੀਕ ਹੈ।
ਹਾਂ
जितनी धूप।
ਇੱਕ ਧੁੱਪਾਂ 'ਚ, ਇੱਕ ਭੁੱਖਾ ਨਹੀਂ ਰਹਿਣਾ ਚਾਹੀਦਾ ਕਬੂਤਰ।
हाँ हाँ, भुक्का नहीं रहना चाहिए, वो भी मरेगा।
ਹਾਂ, ਜਿਹੜਾ ਭੁੱਖਾ ਰਹੂਗਾ ਉਹ ਵੀ ਮਰੂਗਾ। ਬਹੁਤ ਵਧੀਆ ਸਰਵਰ ਬਾਈ, ਬਹੁਤ ਬਹੁਤ ਧੰਨਵਾਦ ਬਾਈ ਯਾਰ, ਤੁਸੀਂ ਆ ਦੱਸਿਆ।
ये जो पैरों पे वो जो हो जा उसके,
ਆਪਣਾ ਬਾਰੀ ਵੀ ਕਰੀ ਗੱਲ।
ਹਾਂਜੀ
जो पैरों पे हो जाती है, माता से निकल जानी है, चेचक
चेचक।
ਹਾਂਜੀ ਹਾਂਜੀ ਹਾਂਜੀ
ਠੀਕ ਹੈ,
जिसको बोलते हैं, उसका भी है कुछ इलाज?
ਹਾਂਜੀ। ਹਾਂ, ਉਹਦਾ ਹੈਗਾ ਵੀਰੇ, ਇੱਕ ਤਾਂ ਆਪਣਾ ਉਹ ਪੱਤਾ ਪਿਆ ਵੀ ਤੁਹਾਨੂੰ ਮੈਂ ਦੇ ਦੂੰਗਾ, ਉਹ ਜ਼ਰੂਰ ਫੋਟੋ ਲਾ ਦੀ।
ਠੀਕ ਹੈ।
ਤੇ ਬਾਈ ਛਿੱਲ ਕੇ ਨਾ ਉਹਨੂੰ, ਨਹੀਂ, ਛਿੱਲ ਕੇ ਉਹਦੇ ਤੇ ਹੀਰਾ ਕਾਸ਼ੀ ਚ ਆਉਂਦੀ ਬਾਈ,
पेट पेट हीरा
ये
ਹੀਰਾ ਕਾਸ਼ੀ, ਹਾਂ, ਉਹ ਲਾ ਦੋ ਬਾਈ, ਦੂਏ ਦਿਨ ਸਾਫ਼ ਕਰ ਦਿੰਦੇ ਉਹ।
वो आपका यूज कर दे। हाँ,
ਨਾਲ ਟੈਬਲੇਟ ਦੇਣੀ ਉਹ।
ਹਾਂ, ਉਹ ਗੋਲੀ ਨਾਲ ਦੇਣੀ ਆ ਜੇ ਜ਼ਖਮ ਆ ਉਹ।
वो
उसको छील के।
ਹਾਂ, ਛਿੱਲ ਕੇ ਪਹਿਲਾਂ ਉਹ ਲਾਤਾ।
वो अगले दिन ऐसा कर देंदी कि आपको ये पता लगेगा जख्म खुरंड पता नहीं कितना पुराना है।
ਹਾਂ ਹਾਂ ਹਾਂ, ਉਹ ਸੁਕਾ
ਹਾਂ, ਇੱਕ ਮੌਕਿਆਂ ਦਾ ਹੋਰ ਹੈ ਬਾਰੀ ਬਾਈ, ਤੁਸੀਂ ਵੀ ਦੇਖੇ ਹੋਣਾ,
गोली गोली कौन सी है?
ਹਾਂ
ਜਦੋਂ ਤਾਂ ਛੋਟਾ ਜਿਹਾ ਹੁੰਦਾ ਉਦੋਂ ਤਾਂ ਐ ਲੱਗਦਾ ਵੀ ਚੱਲ ਕੁਝ ਨਹੀਂ ਹੈਗਾ।
ਹਾਂ ਹਾਂ
विपन भाई, एक चीज और मैं ਦੱਸਦਾ आपकी चेचक की, बिंदर चकड़ा भाई थे मर गए
ਹਾਂ ਹਾਂ
ਪਿੰਦਰ ਚੱਕਦਾ।
हैं, उन्होंने एक वीडियो पाई थी एक शीशी की, उसमें लीली दवाई आंदी।
ਅੱਛਾ,
ਹਾਂ, ਉਹ ਜ਼ਖਮਾਂ ਤੇ ਪਹਿਲਾਂ ਵੀ ਲਾਉਂਦੇ ਬੱਚੇ
हाँ,
ਉਹ ਨੀਲੀ ਤੋਂ।
ਆਪਾਂ। ਹਾਂ
वो मैं खरड़ से ले गया था 5-6 शीशा, उसका रिजल्ट भी बहुत
ਹਾਂ,
ਹਾਂ, ਉਹਦੇ
बढ़िया था।
ਉਹ ਪਹਿਲਾਂ ਨਾ ਫੋੜੇ ਫਸੀਆਂ ਪਲਾਉਂਦੇ ਤੇ ਲਾਲ
ਵੀ ਵਧੀਆ। ਹਾਂ, ਪਹਿਲਾਂ ਆਪਣਾ,
हाँ
ਦਵਾਈ, ਨੀਲੀ ਦਵਾਈ,
ਹਾਂ ਹਾਂ,
हाँ, नहीं, वो जख्म जख्म भी
ਮੱਖੀ ਮੱਛਰ ਨਹੀਂ ਬਾਈ ਬੈਠਣ ਦਿੰਦੀ ਉਹ, ਲਿਸਕਾਉਂਦੀ ਆ।
ਜ਼ਖਮਾਂ ਸੁਕਾਉਂਦੀ ਉਹ।
सुखांदी है, वो चेचक सारी खत्म कर देंदी।
ਹਾਂ,
वो ਮੇਰੇ ਕੋਲ ਹੁਣ ਵੀ ਪਈ, ਮੈਂ और ਮਿਲਦੀ खरड़ी वो।
ਇਹਦੇ ਖਾਤਰ ਨਾ ਜੇ
ਨਾ, ਭਾਰਤੀ ਮੈਡੀਕਲ ਸਟੋਰ
ਮੇਨ ਨਾ ਜਿਹੜੇ ਅੱਖ
हाँ हाँ, वो जिੱਥੇ,
ਜਿੱਥੇ ਮੈਂ ਦੱਸਿਆ ਤੁਹਾਨੂੰ
ਦੇ ਲਾਕ ਹੋ ਗਿਆ ਜ਼ਹਿਰਬਾਦ,
हाँ हाँ, ਜਿੱਥੇ वहाँ ਮਿਲਦੀ ਉੱਥੇ ਹੀ ਹੈ।
ਨੀਮ ਕੀ ਦੁਕਾਨ।
ਜਿਹੜਾ ਅੱਖ ਦੇ ਲਾਕ ਹੋ ਗਿਆ ਜ਼ਹਿਰਬਾਦ, ਉਹਦੇ ਖਾਤਰ ਤਾਂ ਗੋਲੀ ਉਹ ਹੈ।
टैबलेट कौन सी है?
टेबलेट।
ਉਹ ਮੈਂ ਉੱਪਰ ਪਿਆ ਮੇਰੇ ਨਾਂ ਨਹੀਂ
वो
ਥੋੜਾ ਜਿਹਾ ਇੰਗਲਿਸ਼ ਚ ਮੇਰੇ ਵਰਗਾ ਹੀ
ਯਾਦ।
सेंड कर दियो।
ਹੈ, ਦੋਵੇਂ ਜਣੇ ਹੈ ਜੀ ਇੱਕ ਦਾ ਤੇ ਫੋਟੋ ਲਾਉਂਗਾ ਮੈਂ ਵਿੱਚ।
ਹਾਂ ਹਾਂ, ਮੈਂ ਫੋਟੋ ਦੱਸ ਦੂੰਗਾ। ਮੇਰੇ ਉਹ ਕਈ ਦਵਾਈਆਂ ਯਾਦ ਰਹਿ ਜਾਂਦੀਆਂ, ਉਹ ਦਿਮਾਗ
हाँ, फोटो सेंड कर दियो।
ਕੋਈ ਨਹੀਂ
'ਚ ਮੇਰੇ ਆਇਆ ਨਹੀਂ ਉਹ ਵੀ ਕਿਆ ਨਾਂ ਉਹਦਾ, 400 ਕੁਛ ਉਹ ਹੈ ਦਵਾਈ ਉਹ
ਆਈ ਯਾਰ
400 अच्छा वो हैगा पेंटाडोन।
ਸੁਣ ਤਾਂ ਲਓ ਵੀ ਮੈਨੂੰ।
ਸ਼ਾਇਦ। ਹਾਂ, ਚੌਥਾ ਹਿੱਸਾ ਦੇਣਾ ਉਹਦਾ।
हाँ हाँ, चौथा हिस्सा देना।
ਹਾਂ, ਉਹ ਜਾਣੀ ਕਿ ਵਧੀਆ ਰਿਜ਼ਲਟ ਆ ਉਹਦਾ।
भाई वो मेरे पास है, पीले पन्ने में नहीं, गोल गोल वो मेरे पास है,
ਹਾਂ ਪੀਲੇ, ਹਾਂ ਹਾਂ ਹਾਂ,
ਕਿਹੜੀ ਕਿਹੜੀ ਵਾਰੀ ਸੀ ਗੱਲ?
मेरे पास भी रखी है।
500।
ਹਾਂ, ਪੈਂਡਲ 400 ਹੈ,
यही है, यही है, मैं यूज
हाँ, पेंडलम पेंडलम ही
ਪੈਂਡਲ 400।
करता है,
है।
ਹਾਂ,
यूज करता हूँ।
ਇਹ ਬਹੁਤ ਵਧੀਆ ਰਿਜ਼ਲਟ ਹੈ ਯਾਰ ਬਾਈ ਇਹਦਾ।
ਵਧੀਆ ਹੈ, ਬਹੁਤ ਵਧੀਆ ਰਿਜ਼ਲਟ।
बहुत ही
चौथा 400 पेंडलम 400।
ਪੈਂਡਲ 400 ਗੋਲੀ ਹੈ ਬਾਈ, ਆਪਾਂ ਫੋਟੋ ਦੇਖ ਲਈ।
मैं
ਕਿਹੜੀ ਹੈਗੀ?
ਪੈਂਡਲ 400 mg।
ਚੌਥਾ ਹਿੱਸਾ ਦੇਣਾ ਬਾਈ ਇਹਦਾ।
ਹਾਂ, ਆਪਾਂ ਫੋਟੋ ਲਾ ਦਾਂਗੇ ਬਾਈ,
उधर से मिल जाऊंगा, इधर से सर भाई।
ਹਾਂ,
ਕੋ ਮਿਲ ਜਾਣੀ ਔਰ ਮੈਡੀਕਲ ਸਟੋਰ ਵਾਧੂ ਹੈ।
वो तो कल परसों मेरे से पूछ रहा था ये कौन सी, वही तो।
हाँ, वही वही बता।
ਪਹਿਲਾਂ ਤਾਂ ਯਾਰ ਇਹਦੀ ਸਾਵਧਾਨੀ ਆ ਵੀਰੇ, ਖੁੱਡਿਆਂ ਦੇ ਵਿੱਚ ਮੱਛਰ ਨਾ ਵੜੇ ਤੇ ਇਹ ਹੁੰਦਾ ਹੀ ਨਹੀਂ।
दानिश के पास भी है उसका फोटो।
ਸੁਣਿਆ ਬਾਈ, ਇਹਦੀ ਸਾਫ
ਹਾਂ
ਬਾਰੀ ਬਾਈ, ਆਪਾਂ ਨਾ ਵੀ ਆਪਣੇ ਕਬੂਤਰਾਂ ਦੇ ਆ ਮਾਤਾ ਦਾ ਮਾਤਾ ਕਹਿੰਦੇ, ਕਈ ਚੇਚਕ ਕਹਿੰਦੇ, ਬਹੁਤ ਬਹੁਤ ਤਰ੍ਹਾਂ ਦੇ ਨਾਮ ਹੈ, ਕੋਈ ਪੌਣੇ ਕਹਿ ਦੂਗਾ।
माता ही कहते हैं।
ਹਾਂ ਹਾਂ ਹਾਂ
ਤੇ ਇਹਨਾਂ ਦੀ ਬਚਾਅ ਲਈ ਆਪਾਂ ਕਿਆ ਕਰ ਸਕਦੇ ਹਾਂ ਬਾਈ ਵੀ ਹੋਣ ਨਾ?
ਬਾਈ, ਸਭ ਤੋਂ ਪਹਿਲਾਂ ਤਾਂ ਇਹਦੇ ਬਚਾਅ ਖਾਤਰ ਖੁੱਡੇ ਆਪਾਂ ਨੂੰ ਜਾਲੀਦਾਰ ਹੋਣੇ ਚਾਹੀਦੇ, ਉਹਦੇ ਵਿੱਚ ਮੱਛਰ ਨਾ ਵੜੇ। ਵੀ ਮੇਨ ਦਾ ਕਾਰਨ ਇਹਦਾ ਸਭ ਤੋਂ ਬੜਾ ਮੱਛਰ ਹੈ।
सही बात।
ਤੇ ਜਿਵੇਂ ਵੀ ਬਾਈ ਡੀਜ਼ਲ ਦੀ ਸਪਰੇਅ ਕਰੋ, ਚਾਹੇ ਕੋਈ ਲੀਰ ਨਾ ਟਾਕੀ ਦੇ ਵਿੱਚ ਗਿੱਲੀ ਕਰਕੇ ਉਹਨੂੰ ਟੰਗ ਦਿਓ, ਜਾਂ ਕਿਸੇ ਬੱਚੇ ਕੋਲ ਕੱਪੜਾ ਡੀਜ਼ਲ ਦਾ ਗਿੱਲਾ ਕਰਕੇ ਜਿੱਥੇ ਬੱਚੇ ਕੱਢੇ ਉਹਦੇ ਲਾਗ ਰੱਖ ਦਿਓ ਵੀ ਉਹਨੂੰ ਮੱਛਰ ਨਾ ਕੱਟੇ ਬਸ।
ਛੋਟੇ ਬੱਚੇ ਨੂੰ ਜਾਂ ਮੱਛਰ ਕੱਟਦਾ ਨਾ ਤਾਂ ਪਰੇਸ਼ਾਨ ਹੁੰਦਾ।
ਛੋਟੇ ਬੱਚੇ ਨੂੰ ਮੱਛਰ ਕੱਟਦਾ ਤੇ ਉੱਥੇ ਤੇ ਉਹ ਬਣਦੀ ਇਹ ਪ੍ਰੋਬਲਮ।
ਇੱਕ ਗੱਲ ਹੋਰ ਵੀ ਹੈ ਬਾਈ, ਬਾਈ ਦੇਖ, ਜਿਹੜਾ
कपूर की गोली, कपूर की गोली रखते हैं खाने में।
ਹਾਂ,
ਮੇਰਾ ਜਿਹੜਾ ਮਾਈਂਡ, ਇੱਕ ਮਿੰਟ ਸੁਣਿਓ, ਜਿਹੜਾ ਮੇਰਾ ਮਾਈਂਡ ਕਹਿ ਰਿਹਾ, ਜਿਹੜੇ ਆਪਣੇ ਕਬੂਤਰਾਂ ਦੇ ਆ ਮਾਤਾ ਨਿਕਲ ਜਾਂਦੀ ਆ ਨਾ, ਠੀਕ ਹੈ, ਇਹ ਮੌਸਮ ਦੇ ਹਿਸਾਬ ਨਾਲ ਨਿਕਲਦੀ ਵੱਧ ਮੇਰੇ ਹਿਸਾਬ ਨਾਲ ਹਨਾ,
हाँ, मेरा भी यही सोच है।
ਹਾਂ,
24 12 ਮਹੀਨੇ 30 ਦਿਨ ਤਾਂ ਨਹੀਂ। ਬਾਕੀ ਮੈਨੂੰ ਇਹ ਗੱਲ ਬਾਰੇ ਦੱਸਿਓ।
ਉਸੀ ਟਾਈਮ ਨਿਕਲਦੀ ਜਿਸ ਟਾਈਮ ਗਰਮੀ ਨਹੀਂ ਹੁੰਦੀ।
ਮੰਮਾ ਹਾਂ, ਲੋ ਲੋ ਮਚਾ ਦਿੰਦੇ ਆ।
ਗਰਮੀ ਦੇ ਵਿੱਚ ਮੱਛਰ ਮਰ ਜਾਂਦਾ, ਲੋਚ ਮਚਾ ਦਿੰਦੀ। ਜਦ ਠੰਡੇ ਦਿਨ ਆ, ਹੁਣ ਆਹ ਦਿਨ ਆ ਕੇ ਹੁਣ ਕਿੰਨਾ ਮੱਛਰ ਹੈ, ਹਰੇਕ ਕਿਤੇ ਘਰ 'ਚ ਮੱਛਰ ਹੈ, ਖੁੱਡਿਆਂ 'ਚ ਵੀ ਹੈਗਾ।
अच्छा वीरे, अपने पिछले साल सर्दियों में भी आई और सर्दियों में मच्छर कितने ਹੁੰਦਾ?
ਕਰਦੀ ਆ, ਮੈਂ ਹੁਣ ਲੱਗ ਗਿਆ ਰਹਿਣਾ ਹੁਣ ਸਿਮਰਜੀਤ ਭਲਵਾਨ ਜਗ੍ਹਾ ਨਹੀਂ ਬੰਦ ਕਰਦਾ, ਖੁੱਲੀ ਰਹਿੰਦੀ ਆ।
ਸਰਦੀ 'ਚ ਹੁੰਦਾ ਬਹੁਤ, ਹੁਣ ਰਹਿੰਦਾ ਬਹੁਤ ਰਹਿੰਦਾ। ਇਹ ਹੋਰ ਇਹਦਾ ਕੋਈ ਕਾਰਨ ਨਹੀਂ। ਜੇ ਕਿਸੇ ਨੇ ਰਿਜ਼ਲਟ ਦੇਖਣਾ ਤਾਂ ਇੱਕ ਖੁੱਡੇ 'ਚ ਆਲ ਆਊਟ ਲਾ ਲਿਓ, ਬਾਕੀ 'ਚ ਨਾ ਲਾਇਓ।
हाँ,
ਹਾਂ
ਉਹ ਆਲ ਆਊਟ ਵਾਲੇ ਖੁੱਡੇ 'ਚ ਬੱਚੇ ਤੇ ਜ਼ਹਿਰਬਾਦ ਨਹੀਂ ਹੋਊਗਾ।
ਹਾਂ,
100% तो यही है, मच्छर की वजह से नहीं।
ਹਾਂ, ਮੱਛਰ ਹੈ 100।
ਮੱਛਰ। ਇੱਕ ਮੈਂ ਤੈਨੂੰ ਹੋਰ ਦੱਸਦਾ ਯਾਰ, ਬਹੁਤ ਭਰਾ ਚੱਲ ਸਾਰਿਆਂ ਦਾ ਕੋਈ ਆਪਣੀ ਆਪਣੀ ਸੋਚ ਹੈ, ਮੇਰੀ ਅਲੱਗ ਸੋਚ ਹੈ, ਬਾਈ ਦੀ ਅਲੱਗ ਸੋਚ ਹੈ, ਤੁਹਾਡੀ ਅਲੱਗ ਹੈ, ਇੱਧਰ ਚਾਚੇ ਦੀ ਅਲੱਗ ਹੈ, ਉਹ ਬਾਈ ਦੀ ਅਲੱਗ ਹੈ, ਸਾਰਿਆਂ ਦਾ ਅਲੱਗ-ਅਲੱਗ ਮਾਈਂਡ ਹੈ ਨਾ।
ਕੋਈ ਕਹਿੰਦੇ ਵੀ ਖਾਣਾ ਦਾਣਾ
ਜਿਹੜੀ ਕਬੂਤਰਬਾਜੀ ਹੈ ਉਹ ਮਾਈਂਡ
सही बात।
ਚੱਕਰ ਆਏ ਆ।
ਅਲੱਗ-ਅਲੱਗ ਰੱਖਦਾ ਅਗਲਾ, ਕਹਿੰਦਾ ਵੀ ਮੈਂ ਇਹਦਾ ਨਹੀਂ ਵਰਤਣਾ।
ਬਿਲਕੁਲ ਗੱਲ ਇਦਾਂ, ਜੇ ਆਪਾਂ ਕਹਿੰਦੇ ਖਾਣੇ ਪਾਣੀ ਨਾਲ ਹੁੰਦਾ ਵੀ ਆਪਾਂ ਨੇ ਇਹਨਾਂ ਨੂੰ ਬਾਜਰਾ ਪਾਤਾ, ਗਰਮ ਚੀਜ਼ਾਂ ਪਾਤੀਆਂ, ਬੜੇ ਵੀ ਤਾਂ ਖਾਂਦੇ ਫਿਰ।
ਬੜਿਆਂ ਦੇ ਗੱਲ ਨਹੀਂ ਹੁੰਦੀ, ਜਿਹੜਾ ਬੱਚੇ ਦਾ ਮਾਸ ਹੁੰਦਾ ਉਹ ਨਾਜ਼ੁਕ ਹੁੰਦਾ।
ਇਹੀ ਤੇ ਹਾਂ, ਹੁਣ ਆਇਆ ਟਕਾਨੇ।
अच्छा भाई, जेह्ड़े बिंदर चकड़ा भाई थे,
ਹਾਂ,
ਹਾਂ
वो भी दुनिया ਨੂੰ बहुत कुछ दिया।
ਉਹ ਬੱਚੇ ਦਾ ਮਾਸ ਨਾਜ਼ੁਕ ਹੁੰਦਾ, ਉਹਦੇ ਮੱਛਰ ਕੱਟ ਰਿਹਾ, ਉਹਨੇ ਆਪਣੇ ਨਹੁੰ ਵੀ ਉਹਦੇ ਨਾਜ਼ੁਕ ਹੁੰਦੇ ਨੇ
बिंदर चकड़ा वाले
ਆਪਣੇ ਹਾਂ, ਬਹੁਤ ਵਧੀਆ ਇਨਸਾਨ ਦਾ ਭਿੰਦਰ ਤਕੜਾ ਬਾਈ।
ਖਰਚਾਉਣਾ। ਹਾਂ
ਵਾਹਿਗੁਰੂ ਬਾਈ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਸਾਡੇ ਭਰਾ ਨੂੰ, ਕਬੂਤਰਬਾਜੀ ਲਈ ਬਹੁਤ ਕਰਿਆ ਬੰਦੇ ਨੇ।
यूट्यूब दुनिया ਨੂੰ
ਉਹਨੇ
ਹਾਂ
सोशल मीडिया कबूतरों की बंदे ने अगर सिखाई तो बिंदर भाई ने सिखाई, बिंदर चकड़ा भाई ने सिखाई।
ਹਾਂ ਬਾਈ ਨੇ ਸਭ ਕੁਝ ਦੱਸਿਆ। ਹਾਂ, ਬਹੁਤ ਕੁਝ ਸ਼ੇਅਰ ਕਰਿਆ ਬਾਈ ਹਾਂ ਭਿੰਦਰ ਬਾਈ ਨੇ। ਬਾਰੀ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਜਿਹੜੀ ਮੇਰੇ ਮਾਈਂਡ ਦੀ ਗੱਲ ਆ ਹਨਾ। ਆਪਾਂ ਕਹਿੰਦੇ ਵੀ ਮੱਛਰ ਨਾਲ ਹੋ ਗਿਆ ਨਾ ਬਹੁਤ, ਠੀਕ ਹੈ, ਮੱਛਰ ਨਾਲ 70% ਮੱਛਰ ਨਾਲ ਹੁੰਦੇ ਤੇ 30% ਆਪਣੇ ਗਰਮ ਖਰਾਕ ਕੁਝ ਵੀ ਲਾ ਲਓ ਉਹਦੇ ਨਾਲ ਹੋ ਜਾਂਦੇ, ਜਾਂ ਗੰਦਗੀ ਖੁੱਡੇ ਦੇ ਵਿੱਚ।
हम्म हम्म
ਜਿਹੜਾ ਖੁੱਡਾ ਸਾਫ ਸੁਥਰਾ ਮੱਛਰ ਨਹੀਂ ਹੁੰਦਾ, ਜਿੱਥੇ ਗੰਦ ਹੈ ਉੱਥੇ ਆਉਂਦਾ।
ਨਹੀਂ ਹੁੰਦਾ।
ਸਹੀ ਗੱਲ।
ਜਾਂ ਤਾਂ ਜ਼ਰੂਰੀ ਇਹੀ ਜਗ੍ਹਾ ਲਾਓਗੇ ਜਿੱਥੇ ਪੱਖਾ ਚੱਲਦਾ ਹੋਵੇ, ਫੇਰ ਬਹੁਤ ਘੱਟ ਹੋਊਗਾ, ਹੋਊਗਾ ਜ਼ਰੂਰ ਪਰ ਬਹੁਤ ਘੱਟ ਹੋਊਗਾ, ਇੱਕ ਦੋ
ਹਾਂ
अच्छा विपुल भाई, मैं एक सीसी ला था।
ਬੱਚਿਆਂ ਦੇ। ਮਾੜੀ ਜਿਹੀ ਮੇਰੀ ਸੁਣਿਓ ਫਿਰ ਮੈਂ ਮਾਈਂਡ ਚੋਂ ਗੱਲ ਨਿਕਲ ਜਾਂਦੀ ਹੈ। ਮਾਰੀਏ ਹੁਣ ਯਾਰ ਮੱਛਰ ਇੰਨਾ ਕੁ ਹੁੰਦਾ ਇਹ ਦਿਨਾਂ ਦੇ ਵਿੱਚ, ਕਿਸੇ ਨੇ ਨੋਟ ਕਰੀ ਹੋਣੀ, ਪਤਾ ਨਹੀਂ ਮੈਂ ਨੋਟ ਕਰੀ, ਬੰਦੇ ਨੂੰ ਡੇਂਗੂ ਕਰ ਦਿੰਦਾ, 80 ਕਿਲੋ ਦੇ ਬੰਦੇ ਨੂੰ ਡੇਂਗੂ ਕਰ ਦਿੰਦਾ ਮੱਛਰ।
ਹੂੰ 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 ਕਰਦਾ ਕਰਦਾ,
ਉਹ ਯਾਰ ਇਹ ਤਾਂ ਫੇਰ ਬਾਈ ਛੋਟਾ ਜਾਨਵਰ ਹੈ, ਇਹ ਬਿਮਾਰ ਕਾਹਤੇ ਨਹੀਂ ਹੋਊਗਾ?
ਹਾਂ ਕਰਦਾ ਯਾਰ ਬਾਈ।
ਸਹੀ ਗੱਲ।
ਡੇਂਗੂ ਤਾਂ ਕਰਦਾ, ਉਹ ਦਿਨ ਚ ਲੜੂਗਾ ਨਾਲੇ।
ਹਾਂ, ਜਿਹੜਾ ਮੱਛਰ ਇਹ ਦਿਨਾਂ 'ਚ ਕੱਟਦਾ ਨਾ ਬਹੁਤ ਖਤਰਨਾਕ ਹੈ।
ਜਿਹੜਾ ਰਾਤ ਨੂੰ ਲੜਦਾ ਨਾ, ਉਹ ਰਾਤ ਨੂੰ ਲੜਨੇ ਵਾਲਾ ਮੱਛਰ ਕਦੀ ਬੰਦੇ ਨੂੰ ਬਿਮਾਰ ਨਹੀਂ ਕਰੂਗਾ। ਜਿਹੜੇ ਤੇ ਦਿਨ ਚ ਲੜੂਗਾ, ਚਿੱਟਾ ਮੱਛਰ ਹੁੰਦਾ, ਬੰਦੇ ਨੂੰ ਡੇਂਗੂ ਕਰੂਗਾ ਹੀ ਡੇਂਗੂ।
ਹਾਂ
ਜਿਹੜਾ ਪਾਣੀ 'ਚ ਬੈਠ।
ਹਾਂ, ਪਾਣੀ 'ਚ ਬੈਠੂਗਾ।
ਹਾਂ, ਇਹ ਚੱਕਰ ਹੈ, ਇਹ ਚੀਜ਼ ਨੋਟਿਸ ਕਰਨੇ ਵਾਲੀਆਂ ਚੀਜ਼ਾਂ ਬਾਈ ਇਹ
अच्छा ये जैसे जैसे ये लिक्विड जो चीज है, जैसे ओडोमोस हो गए या गुड नाइट जो लिक्विड लगाते हैं, उससे कोई साइड इफेक्ट नहीं होता कबूतरों को?
ਨਹੀਂ ਨਹੀਂ, ਕੋਈ ਸਾਈਡ ਇਫੈਕਟ ਖਾਸ ਬੰਦਾ ਕਬੂਤਰ ਨਾ ਖੋਲ ਬਈ
जी जी।
ਹਾਂ, ਜਾਲੀ ਲਾ ਦੋ ਮੱਛਰ ਵਾਲੀ ਪੂਰੇ ਬੰਦਿਆਂ ਨੂੰ,
ਬਾਈ, ਸੌਰੀ ਆ ਹੁਣ
तो
ਮੱਛਰ
ਵੀ 6 ਵਜੇ ਤੇ ਬਾਅਦ ਬਾਈ ਨੇ ਇੰਨੀ ਗੱਲ ਵੀ ਕਹੀ ਦੀ ਪਟਵਾਰੀ ਨੇ, ਕਹਿੰਦਾ ਜੇ ਮੈਂ ਵੀ ਆਵਾਂ
ओडोमोस वगैरह लिक्विड जो है।
ਕੀ ਸਰ?
ਬਾਰੀ ਮੈਨੂੰ ਵੀ ਕਹਿਦੀ ਵੀ 6 ਵੱਜ ਗਏ ਵੀਰੇ, ਬਸ ਮੈਂ ਆਪੇ ਸਮਝ ਜੂੰਗਾ ਵੀ 6 ਵਜੇ ਤੇ ਬਾਅਦ ਕਬੂਤਰ ਨਹੀਂ ਕੱਢਣੇ ਬਾਹਰ।
ਵੀ ਮੈਂ ਨਹੀਂ
ਬਸ ਇਹ ਵੀ ਸਾਵਧਾਨੀ
ਵੀਰੇ, ਇੱਕ ਲਾਸਟ ਗੱਲ ਪੁੱਛਣੀ ਸੀ, ਜਿਹੜੀ ਕਬੂਤਰ ਦੇ ਮੱਖੀ ਉਹਦੀ ਇਹਦੀ ਦਵਾਈ ਕੀ ਹੈਗੀ?
ਉਹ ਤਾਂ ਕਈ ਤਰ੍ਹਾਂ ਦੇ ਪਾਊਡਰ ਆਉਂਦੇ ਆ ਬਾਈ, ਦੱਸੋ।
ਉਹਦਾ। ਹਾਂ, ਉਹ ਤਾਂ ਬਹੁਤ ਤਰ੍ਹਾਂ ਦਾ, ਉਹਦੇ ਖਾਤਰ ਨੋ ਟੈਕਸ ਦਾ ਪਾਊਡਰ ਆਉਂਦਾ ਵੀਰ।
नो टैक्स का पाउडर पीला डब्बा में
ਹਾਂ, ਪੀਲੇ ਡੱਬੇ ਦਾ।
ਹਾਂ, ਪੀਲੀ ਡੱਬੀ ਆਉਂਦੀ ਹੈ 150-200 ਦੀ ਹੈ ਆਪਾਂ।
ਇੱਕ ਨਲਾਉਣੇ ਖਾਤਰ ਆਪਾਂ ਮਾਰ ਦਿੰਦੇ ਟਿੱਕਲ ਪਾਊਡਰ ਵੀ ਆਉਂਦਾ ਹੁਣ, ਉਹ ਪਾਣੀ 'ਚ ਪਾ ਕੇ ਉਹ ਵੀ ਮਾਰ ਦਿੰਦੇ। ਇੱਕ ਪਿੰਕੀ ਕਹਿੰਦੇ ਸ਼ਾਇਦ ਛੋਟੀ ਸ਼ੀਸ਼ੀ ਹੈ, ਉਹ ਵੀ ਬਾਈ ਮਾਰ ਦਿੰਦੇ। ਉਹਦੀ ਥੋੜੀ ਜਿਹੀ ਡੋਜ਼ ਹਿਸਾਬ ਨਾਲ ਵੀ ਗਰਦਨ ਗਰਦਨ ਬਾਹਰ ਰੱਖੋ ਉਹਦੀ, ਪਾਣੀ ਦੇ ਵਿੱਚ ਡੁਬੋ ਦਿਓ।
ਹਾਂ,
ਜਿਹੜਾ ਨਾ ਪਾਊਡਰ ਹੈ ਉਹ ਜਿੱਦਾਂ ਮਰਜ਼ੀ ਮਾਰ ਦਿਓ।
या फिर बोटॉक्स आ रहा है।
ਹਾਂ, ਬੋਟੌਕਸ ਵੀ ਆ ਵਧੀਆ।
ਜਿਹੜੀ ਬਾਹਰੀ ਆਪਾਂ ਇੱਕਣਾ ਕਰਦੇ ਆ, ਆਪਾਂ ਨਲਾਉਂਦੇ ਕਬੂਤਰ, ਤੁਸੀਂ ਤਿੰਨ ਦਵਾਈਆਂ ਦੱਸੀਆਂ ਬਾਈ।
ਹਾਂਜੀ,
ਇੱਕ ਤਾਂ ਤੁਸੀਂ ਦੱਸੀ ਹੈ ਉਹ ਇੱਕ ਕਿੱਲ ਕਿਹੜੀ ਕਹਿੰਦਾ ਤੇ ਕਲ ਪਾਊਡਰ, ਇੱਕ ਦੱਸਿਆ ਤੁਸੀਂ ਪਾਊਡਰ ਨੋ ਟੈਕਸ, ਤੇ ਇੱਕ ਤੀਜੀ ਦਵਾਈ ਕਿਹੜੀ ਦੱਸੀ?
ਟਿੱਕਲ ਪਾਊਡਰ। ਹਾਂ, ਨੋ ਟੈਕਸ ਪਾਊਡਰ। ਇੱਕ ਆਪਾਂ ਨੇ ਆਪ ਦੱਸਿਆ ਤਾਂ ਜਿਹੜਾ ਹੁਣ ਆਪ ਗੱਲ ਕਰੀ ਸੀ ਉਹਦੀ ਬੋਟੌਕਸ।
यानी कि
ਹਾਂ, ਬੂਟੌਕਸ, ਠੀਕ ਹੈ।
ਹਾਂ
ਸਾਰੀਆਂ ਦਵਾਈਆਂ ਬੈਸਟ ਹੈ ਬਾਈ, ਪਰ ਇਹਦੇ ਸਾਵਧਾਨੀਆਂ ਦੱਸੋ ਬਾਈ ਵੀ ਕਿਵੇਂ ਉਹ ਕਰਨੀ ਹੈ, ਕਿਉਂਕਿ ਨਾਲੀਆਂ ਨਾਲ ਬੰਦਿਆਂ ਨੂੰ ਨਹੀਂ ਪਤਾ ਬਾਈ।
ਹਾਂ, ਸਾਵਧਾਨੀ ਇੱਕ ਤਾਂ ਬਾਈ ਡੋਜ਼ ਨਾ ਵੱਧ ਦੋ ਇਹਦੀ ਸਭ ਤੋਂ ਪਹਿਲਾਂ ਇਹਦੇ ਤੇ।
इसका तरीका भी बचपन भाई मैं दस दूं उसका, जैसे बोटॉक्स में करे कबूतर, जैसे अपन ने हाथ में पकड़ लिया, उसकी गर्दन आपका दो उंगलियों के बीच में फंसा लेनी था,
ਹਾਂ,
ਕਿਉਂਕਿ ਜਿਹੜੀ ਬੂਟੈਕਸ ਹੈ ਆਹ ਚੀਜ਼ ਫੂਕ ਦਿੰਦੀ ਵੱਧ ਲਾਈ
ਬਾਕੀ ਪਹੁੰਚਾ ਦੋ ਗਰਦਨ।
ਉਹੀ ਦਿੱਤੀ ਵੀ ਫਿਰ ਉਹਦੇ ਨਾਲ ਕਬੂਤਰ ਖਾਜ ਕਰਦਾ, ਮੂੰਹ ਲੱਗਦਾ, ਤਾਂ ਉਹ ਮੂੰਹ ਵੀ ਵੱਢ ਦਿੰਦੀ।
ਕੋਈ ਵੀ ਦਵਾਈ ਆਪਾਂ ਵੱਧ ਦਊਂਗੇ ਨਾ। ਇੱਕ ਗੱਲ ਹੋਰ
ਗਲੱਛਣ ਲਾ ਦਿੰਦਾ ਕਬੂਤਰ। ਬਾਅਦ ਚ ਆਪਾਂ ਕਹਿੰਦੇ ਸੀ ਨਾਲ ਇਹਦੇ ਕਬੂਤਰ ਕਬੂਤਰ ਜਾਂ ਫੰਘ ਪੱਟਦਾ ਆਪਣੇ, ਤਾਂ ਉਹਦੇ ਜੀਭ ਪਰ ਹੈ ਨਾ ਅੰਦਰ।
ਹਾਂ, ਅੱਖਾਂ ਦੇ ਇਨਫੈਕਸ਼ਨ ਹੁੰਦਾ ਯਾਰ।
ਜਦੋਂ ਉਹਨੇ ਦਾਣੇ ਚੱਕਣਾ, ਢਿੱਡ ਭਰਨਾ ਇਹਨੂੰ, ਉਹਦੇ ਜ਼ਖਮ ਹੋਣਾ, ਉਹਨੇ ਗਲੱਛ ਦੇਣੇ। ਬੰਦਾ ਉਹਦੀ ਬਿਮਾਰੀ ਨਹੀਂ ਫੜ ਸਕਦਾ ਵੀ ਯਾਰ ਮੈਨੂੰ ਕਬੂਤਰ ਮੇਰੇ ਗਲੱਛੀ ਜਾਂਦੇ। ਇਹ ਨਹੀਂ ਦੇਖਿਆ ਵੀ ਆਪਾਂ ਨੇ ਸਪਰੇਅ ਕਿੰਨੀ ਡੋਜ਼ ਕਰਕੇ ਦਿੱਤੀ, ਕਿਆ ਕਰਿਆ, ਉਹ 'ਚ ਕਬੂਤਰ ਗਲੱਛਣ ਲੱਗ ਜਾਂਦੇ।
ਵੱਧ ਘੱਟ ਘਬਰਾਹਟ ਹੋਣ ਲੱਗ ਜਾਂਦੀ ਹੈ ਨਾ।
ਕੋਈ ਵੀ ਦਵਾਈ ਹੈ ਕਿਸੇ ਕਿਸਮ ਦੀ ਵੀ, ਉਹਨੂੰ ਪਹਿਲਾਂ ਘੱਟ ਡੋਜ਼ 'ਚ ਵਰਤੋ।
हाँ, ओवरडोज।
ਓਵਰਡੋਜ਼ ਨਾ ਦਿਓ। ਜਾਨਵਰ ਹੈ ਛੋਟਾ ਜਿਹਾ,
ओवरडोज में मैंने भी बहुत मोटा नुकसान था।
ਇੱਕ ਵਾਰੀ ਬਾਈ ਹੋਰ ਤੁਹਾਨੂੰ ਛੋਟੀ ਜਿਹੀ ਗੱਲ ਕਰਨੀ ਹੈ ਤੇ ਆਪਣੇ ਭਰਾਵਾਂ ਨੇ ਵੀ ਦੂਰ ਜਾਣਾ ਨਾ, ਤੁਹਾਨੂੰ ਪਤਾ ਸਾਰ ਇਹਨਾਂ ਦਾ ਚਿੱਤ ਕਰਿਆ ਮੈਨੂੰ, ਕਹਿੰਦਾ ਕਿਤੇ ਘੁਮਾ ਕੇ ਲਿਆ।
ਹਾਂਜੀ, ਹਾਂਜੀ।
ਮੈਂ ਕਿਹਾ ਚੱਲ ਆਪਣਾ ਮਿੱਤਰ ਹੈਗਾ, ਆਪਾਂ ਬਾਰੀ ਦੇ ਘਰੇ ਜਾਂਦੇ ਆ ਨਾ।
ਠੀਕ ਹੈ।
ਤਾਂ ਹੀ ਮੈਂ ਤੈਨੂੰ ਫੋਨ ਕਰਿਆ ਤੇ ਬਾਈ ਨੂੰ ਸ਼ੌਂਕ ਕਰਾਇਆ ਨਾ, ਕਬੂਤਰ ਬਹੁਤ ਦਿੰਦਾ ਏ।
ਹਾਂਜੀ।
ਤੇ ਬਾਰੀ ਭਾਈ ਜਿਵੇਂ ਨਾ ਕਬੂਤਰ ਸੁੱਕ ਗਿਆ, ਉਹਨੂੰ ਮੈਡੀਕਲ ਦਵਾਈ ਦੇਣੀ ਚਾਹੀਦੀ ਜਾਂ ਨਹੀਂ ਦੇਣੀ ਚਾਹੀਦੀ ਜਦੋਂ ਜਮਾਂ ਹੀ ਸੁੱਕ ਗਿਆ ਮੇਰੇ ਹਿਸਾਬ ਨਾਲ?
ਬਾਈ ਦੇਖੋ, ਉਹ ਵੀ ਬਚਾਓ ਖਾਤਰ ਤਾਂ ਦੇਣੀ ਪੈਣੀ।
ਹਾਂ, ਬਚਾਅ ਖਾਤਰ ਆ ਗਈ। ਹਾਂ।
ਹਾਂ, ਉਹਨੂੰ ਦੇਣੀ ਪੈਣੀ। ਜਿਹੜੀ ਵੀ ਦਵਾਈ ਦੇਣੀ ਹੈ, ਉਹਦੇ ਵਿੱਚ ਦਹੀਂ ਦਾ ਹੈ, ਸੈਰਾਲੈਕ ਦਾ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਵਧੀਆ ਗੱਲ ਕਰੀ ਬਾਈ।
ਇਹ ਚੀਜ਼ ਬਾਈ, ਦੋਹੇ ਚੀਜ਼ਾਂ ਉਹਨੂੰ ਅੰਦਰ ਤੇ ਦਵਾਈ ਦੇ ਨਾਲ ਨਾਲ
ਬਹੁਤ ਇਮਿਊਨਿਟੀ ਸਿਸਟਮ, ਹਾਂ, ਵਧੀਆ ਕਰੂਗਾ।
प्रोटीन।
ਜਿਹੜਾ ਬੱਚੇ ਵਾਲਾ ਸੈਰਾਲੈਕ ਆਉਂਦਾ, ਉਹ ਤੇ ਨਾਲ ਦਹੀਂ ਜ਼ਰੂਰ ਪਾਓ।
ਦਹੀਂ ਵਰਗੀ ਤਾਂ ਚੀਜ਼ ਹੀ ਨਹੀਂ ਹੈ।
ਹਾਂ, ਇਹ ਜ਼ਰੂਰ ਪਾਓ। ਉਹਦੇ ਵਿੱਚ ਜਿਹੜੀ ਮਰਜ਼ੀ ਦਵਾਈ ਦਿਓ, ਕਬੂਤਰ ਨੂੰ ਸਾਈਡ ਇਫੈਕਟ ਨਹੀਂ ਕਰੂਗੀ ਨਾ ਕਬੂਤਰ ਤੇ ਧੱਕਾ ਕਰੂਗੀ।
नाले उसके साथ टेरामाइसिन भी होनी चाहिए, टेरामाइसिन दो टुकड़े से।
ਬਾਈ ਜੀ, ਇਹ ਗੱਲ ਨੋਟ ਕਰ ਲਿਓ, ਬਹੁਤ ਨੌਲੇਜ ਵਾਲੀ ਗੱਲ ਹੈ। ਜਿਹੜੇ ਨਵੇਂ ਭਰਾ ਨੇ, ਜਿਹਨਾਂ ਨੂੰ ਨਹੀਂ ਪਤਾ, ਉਹ ਕੀ ਕਰਦੇ, ਜਦੋਂ ਕਬੂਤਰ ਸੁੱਕਦਾ, ਚੱਲ ਮੈਟਰੋਜੈਲ।
बाकी बंदे तो भाई अपने से सियाने ही हैं। जितनी अपने को नॉलेज है इतनी दस दी, बाकी तो अपने से सियाने ही
ਸਿਆਣੇ ਹੈ ਨਾ। ਨਹੀਂ ਚਲੋ, ਆਪਾਂ ਬਿਮਾਰੀਆਂ ਬਾਰੇ ਦੱਸਣਾ ਚਾਹੀਦਾ।
ਨਹੀਂ, ਸਿਆਣੇ ਨਾਲ ਧੱਕਾ ਨਾ ਹੋਵੇ।
ਹਾਂ, ਬਿਮਾਰੀਆਂ ਬਾਰੇ ਦੱਸੋ।
ਕਬੂਤਰ ਦੇ ਅੰਦਰ ਜਾਨ ਨਾ ਹੋਵੇ, ਅੰਦਰ ਗੇਰ ਦੋ, ਉਹਦੇ ਅੰਦਰ ਹਾਂ।
ਆਪਾਂ ਦਵਾਈਆਂ ਦਈਏ, ਕਿਡਨੀਆਂ ਤੇ ਲੀਵਰ ਸੜ ਜਾਂਦਾ ਬਾਈ। ਇਹ ਬੰਦਾ ਤਾਂ ਬਿਮਾਰ ਹੈ।
ਖਾਤਰ ਸੈਰਾਲੈਕ।
ਆਪਾਂ वेट नहीं लाते, वेट के हिसाब से दवाई देनी चाहिए।
सेरेलैक।
ਸੈਰਾਲੈਕ ਤੇ ਦਹੀਂ।
ਦਹੀਂ।
ਇਹ ਦੋਹੇ ਚੀਜ਼ਾਂ ਬੱਚੇ ਖਾਤਰ।
कितना कितना देनी चाहिए, कितनी भी दे सके?
10 ml ਦੇ 5-7 ml ਦੇ ਕਰੀਬ ਸੈਰਾਲੈਕ ਲੈ ਲਓ ਘੋਲ ਕੇ, ਜਿਹੜਾ ਇੰਨਾ ਕੁ ਦਹੀਂ ਲੈ ਲਓ, 5-7 ml।
और एक भी
ਭਾਈ ਚਾਹੇ ਮੋਟੀ ਜਿਹੀ ਚੁਟਕੀ ਭਰ ਕੇ।
एक गल और है कि सोखड़े वाले की, अगर उसे मतलब वो करना ज़्यादा तंदुरुस्त, तो सरसों का तेल रोटी से ला के अगर वो खिलाई जावे, वो पाई जावे, वो भी चलता है।
ਹਜਮ ਛੇਤੀ ਹੁੰਦੀ ਆ। ਤੇ ਬਾਈ ਜੀ
ਅੱਧਾ ਕੁ ml ਬਈ, ਜਦ ਵੀ ਦਵਾਈ ਦੇਣੀ ਸੋਕੜੇ ਵਾਲੀ, ਜੈਂਟਾਮਾਈਸਿਨ ਦਾ ਟੀਕਾ ਆਉਂਦਾ ਚਿੱਟਾ ਪਾਣੀ ਜਾਂ, ਉਹ ਬਹੁਤ ਵਧੀਆ ਬਾਈ। ਉਹ ਦਹੀਂ ਦੇ ਵਿੱਚ ਜ਼ਰੂਰ ਪਾਓ 5 ਦਿਨ ਲਗਾਤਾਰ।
ਹਾਂ, ਕਬੂਤਰ ਥੋੜਾ ਸੁਬਹ ਸ਼ਾਮ ਇੱਕ ਟਾਈਮ, ਜਾਣੀ ਕਿ ਦਹੀਂ ਪਾਓ ਇੱਕ ਟਾਈਮ, ਦਵਾਈ ਇੱਕ ਟਾਈਮ ਪਾਉਣੀ ਜੈਂਟਾਮਾਈਸਿਨ।
सुबह शाम।
ਆਓ
और सेरेलैक और वो दही।
ਇੱਕ ਇੱਕ ਲੀਵਰ ਦੀ ਕੋਈ ਵੀ ਦਵਾਈ ਉਹ ਵੀ ਵਿੱਚ ਪਾਓ ਨਾਲ, ਜੈਂਟਾਮਾਈਸਿਨ ਨਾਲ ਲੀਵਰ ਦੀ ਦਵਾਈ ਨਾਲ ਦਹੀਂ ਔਰ ਸੈਰਾਲੈਕ, ਆਹ ਚਾਰ ਚੀਜ਼ਾਂ ਇਕੱਠੀਆਂ ਕਰਕੇ ਦੇਣ ਲੱਗ ਜਾਓ ਸੁੱਕਣੇ ਵਾਲੇ ਨੂੰ।
ਰਾਤ ਨੂੰ ਨਹੀਂ ਦੇਣੀ।
ਇੱਕ ਗੱਲ ਹੋਰ ਦੱਸਣੀ।
ਹਫਤੇ ਦੇ ਵਿੱਚ ਵਿੱਚ ਐਨ ਕਲੀਅਰ।
ਵੀਰ ਜੀ, ਇੱਕ ਗੱਲ ਹੋਰ ਪੁੱਛਣੀ ਹੈ, ਬਰੋਟੋਨ और इसका रिजल्ट बढ़िया है?
ਦੋਨੇ ਆਪਣੀ ਆਪਣੀ ਜਗ੍ਹਾ ਸਹੀ ਹੈ ਬਾਈ।
ਹਰ ਇੱਕ ਦਾ ਆਪਣਾ ਆਪਣਾ ਵਰਤਣ ਦਾ ਢੰਗ ਆ।
ਜਿਹੜੀ ਲੀਵਰ ਦੀ ਹੈ, ਉਹ ਆਪਾਂ ਨੂੰ ਲੋੜ ਪੈਂਦੀ ਵੇ ਕਬੂਤਰ ਆਪਾਂ ਉਹ ਵੀ ਨਹੀਂ ਵੱਧ ਦੇ ਸਕਦੇ ਵੇ। ਕਬੂਤਰ ਬਾਜ਼ੀਆਂ ਦੇ ਟਾਈਮ ਆਪਾਂ ਕਹੀ ਜਾਂਦੇ ਇਹਦਾ ਲੀਵਰ ਸਟਰੋਂਗ ਹੋਵੇ, ਉਹਨੂੰ ਦਈ ਜਾਓ।
ਪਰ ਚੱਲ ਨਹੀਂ ਹੁੰਦਾ।
नहीं, प्रोटोन वेट तो नहीं बढ़ाती?
ਬਰੂਟੋਨ
ਨਹੀਂ, ਲੀਵਰ ਵਾਲੀ ਕੋਈ ਵੀ ਦਵਾਈ, ਲੀਵਰ ਵਾਲੀ ਬਾਈ ਕੋਈ ਵੀ ਦਵਾਈ ਹੈ ਵਾਰੀ ਬਾਈ, ਤੂੰ ਵੀ ਦੱਸੀ ਇਹ ਗੱਲ, ਜਦ ਉਹਨੇ ਪ੍ਰੋਪਰ ਸੈੱਟ ਹੋ ਜਾਣਾ ਕਬੂਤਰ ਨੇ, ਵੇਟ ਤਾਂ ਬਣਾਊਗਾ ਹੀ।
उस पर लिखा हुआ होगा ना प्रोटोन वेट।
ਬਣਾਊਗਾ, ਕੋਈ ਸ਼ੱਕ ਨਹੀਂ, ਉਹਨੇ ਵੱਧ ਖਾਣ ਲੱਗ ਜਾਣਾ ਯਾਰ।
ਜਿਹੜਾ ਕਬੂਤਰ ਪ੍ਰੋਪਰ ਇਹ ਚੀਜ਼ਾਂ ਦਾ ਹਰਮਨ ਬਾਈ, ਜਿਹੜੀ ਚੀਜ਼ਾਂ ਵਰਤਦੇ ਆ ਸਾਰੇ, ਚਲੋ ਬੜੇ ਛੋਟੇ ਜਿੰਨੇ ਵੀ ਭਰਾ ਜਿਹੜੀਆਂ ਵਰਤਦੇ ਆ, ਬਹੁਤ ਘੱਟ ਯੂਜ਼ ਕਰਨੇ ਚਾਹੀਦੇ ਆ।
ਬੇਪਤਾ। ਹਾਂ,
ਅਸੀਂ ਤਾਂ ਸਲਾਹ ਵੀ ਬਹੁਤ ਦਿੰਦੇ ਵੀ ਹਾਂ ਵੀ ਯਾਰ ਕਿਸੇ ਨੂੰ ਗੱਪ ਮਾਰਦੇ ਤਾਂ ਕੋਈ ਫਾਇਦਾ ਨਹੀਂ, ਠੀਕ ਹੈ, ਦੋ
हाँ, कम मात्रा में होनी चाहिए।
ਕਬੂਤਰ ਉਹਨੇ ਆਪਣਾ ਕੰਮ ਕਰਨਾ, ਕਬੂਤਰ ਸਹੀ ਕਬੂਤਰ ਨੂੰ ਕਦੀ ਨਹੀਂ ਦੇਣੀ ਚਾਹੀਦੀ।
ਬਹੁਤ ਘੱਟ ਡੋਜ਼ ਨਾਲ ਆਪਣੀ ਜਗ੍ਹਾ। ਹਾਂ, ਇੱਕ ਮਿੰਟ ਬਸ
ਜੇ ਸਹੀ ਕਬੂਤਰ ਨੂੰ ਦਿੱਤੀ ਹੈ ਤਾਂ ਉਹਨੂੰ ਬਿਮਾਰ ਜ਼ਰੂਰ ਕਰੂਗੀ।
ਕਰੂਗੀ।
ब्रूटोन
ਹਾਂ, ਉਹਨੇ ਵੱਧ ਖਾਣ ਲੱਗ ਜਾਣਾ ਬਾਈ,
ਉਹ ਜ਼ਹਿਰੀ ਦਵਾਈ ਹੈ, ਉਹਨੇ ਵੱਧ ਖਾਣ ਲੱਗ ਜਾਣਾ, ਓਵਰ ਜ਼ਿਆਦਾ ਹੋ ਜਾਣਾ ਉਹਨੇ।
ਓਵਰਡੋਜ਼ ਖਾਊਗਾ, ਹਜਮ ਨਹੀਂ ਹੋਣਾ।
और हो जाना और वो लूज मोशन भी लगा देती,
ਹਾਂ,
ਹਾਂ ਹਾਂ ਹਾਂ
लूज मोशन भी लाती। वो मैंने तजर्बा लिया, अगर बस पा दी ना आपने तो लूज मोशन लग जाना।
ਹਾਂ,
ਦਵਾਈ ਯਾਰ ਕੋਈ ਵੀ ਹੈ ਸਰਵਰ ਬਾਈ ਕਹਿੰਦੇ
ली 52 जाना फिर भी जाना, इससे ब्रूटोन से मामला है कि उसे चला के उसका हालत चल रही है, कोई दिक्कत नहीं।
ਇਹ ਚੀਜ਼ਾਂ ਜਦ ਪਾਉਣੀਆਂ, ਬਲੂ ਹੋ ਗਈ ਤੇ ਬੰਗਾਲ ਹੋ ਗਈ, ਇਹ ਦੋਹੇ ਚੀਜ਼ਾਂ ਜਦ ਵੀ ਪਾਉਣੀਆਂ, ਕਬੂਤਰ ਥੋੜੇ ਜਿਹਾ ਭੁੱਖੇ ਜਾਂਦੇ, ਦਾਣੇ ਨੂੰ ਲਾ ਕੇ ਪਾਓ,
ਸਾਂਭ ਹੋਵੇ
जदी लगनी हो तो।
ਦਾਣੇ ਨੂੰ ਲਾ ਕੇ 10-15 ਮਿੰਟ, ਅੱਧਾ ਘੰਟਾ ਪਹਿਲਾਂ ਦਾਣੇ ਲਪੇਟ ਕੇ ਰੱਖ ਦਿਓ।
हाँ।
ਉਹ ਦਾਣੇ ਚਕਾਓ ਚਕਾਓ ਹਿਸਾਬ ਦੇ ਵੀ ਇਹ ਚੋਕੇ ਦੇ ਬਾਅਦ ਤੁਹਾਨੂੰ ਕੁਝ ਨਹੀਂ ਮਿਲਣਾ, ਵੀ ਖਾਲੀ ਟਰੇ ਚਾਹੀਦੀ। ਫਿਰ ਅਗਲੇ ਦਿਨ ਕਬੂਤਰ ਆਪੇ।
अच्छा, एक भी गल हो रहा है, मैं खुद मेरे खुड्डे में पानी 24 घंटे रखा रहता, वो सही है या गलत है?
ਨਹੀਂ ਬਈ, ਆਪਾਂ ਵੀ ਰੱਖਦੇ ਆ, ਕੋਈ ਗਲਤ ਨਹੀਂ ਹੈ।
ਪਾਣੀ ਵਾਲਾ ਨਾ ਬਹਿ ਉਹਨੂੰ ਨਾ ਬਣਾ।
ਦੇਖ, ਉੜ ਕੇ ਆਏ ਕਬੂਤਰ ਨੂੰ ਸਾਈਡ ਪਰ ਕਰੋ, ਜਿਆਦਾ ਕਬੂਤਰ ਨੂੰ ਅੱਧਾ ਘੰਟਾ ਬਾਹਰ ਰੱਖ ਕੇ ਆਪਣਾ ਸਾਈਡ ਪਰ ਫੇਰ ਖੁੱਡੇ 'ਚ ਛੱਡੋ। ਅਸੀਂ ਨਹੀਂ ਕਦੀ ਕੱਢਦੇ, ਅਸੀਂ ਢੱਕ ਦਿੰਦੇ ਅੰਦਰੇ, ਅੰਦਰੇ ਕੰਡੀਰ ਵੇਟ ਰੱਖ ਦੇਣੀ।
तो बहुत से बंदे कही जाते कि पानी पिलाया चक लेना।
ਨਹੀਂ ਨਹੀਂ ਬਾਈ ਯਾਰ, ਤੁਸੀਂ ਰਾਤ ਨੂੰ ਵੀਰ 10-11 ਵਜੇ ਲਾਈਟ ਬਾਲਿਓ, ਕਬੂਤਰ ਪਾਣੀ ਨੂੰ ਐਟੋਮੈਟਿਕ ਹੀ ਆਉਂਗੇ।
ਪਾਣੀ ਵਾਲਾ ਠੀਕ ਹੈ,
ठीक है।
ਅਸੀਂ ਉਹ ਬੈਠਾ ਮੇਰਾ ਭਤੀਜਾ, ਅਸੀਂ ਆਈ ਵਾਰ ਇਹਨੂੰ ਪੁੱਛ ਲਾ ਜੀ, ਰਾਤ ਨੂੰ 10 ਵਜੇ ਜਾਏ ਕਰ ਰਹੇ ਹਾਂ, ਕੱਢਦੇ ਨਹੀਂ ਅਸੀਂ ਤਾਂ ਕਦੀ ਅਸੀਂ।
ਕੱਢੋ ਹੀ ਲੇਟ ਪਾਣੀ ਨੂੰ ਵਾਰੀ ਹੈ ਨਾ, 10 11 ਵਜੇ ਨਹੀਂ ਚੱਲ ਵੈਸੇ ਜੇ ਕਿਨਾਂ ਦਾ ਮਨ ਨਹੀਂ ਖੜਦਾ, ਪਾਣੀ ਕੱਢੋ ਲੇਟ 10 11 ਵਜੇ ਇੱਕ ਵਾਰ ਕਬੂਤਰ ਪਾਣੀ ਪੀ ਲਊ।
ਹਾਂ, ਜਦ ਨਾ ਆਪਾਂ ਕਬੂਤਰ ਪਹਿਲਾਂ ਤਾਂ ਆਪਣਾ ਆਪਾਂ ਕੱਢਦੇ ਨਹੀਂ, ਮੈਂ ਤੁਹਾਨੂੰ ਦੱਸਦਾ,
अपने तो यही जुगाड़ है वीर, सारी रात जद जद तक के
ਨਹੀਂ, ਉਹ ਕੋਈ ਚੱਕਰ ਨਹੀਂ।
ਜਦ
सोना नहीं, जद तक
ਹਾਂ,
ਆਪਾਂ ਉਡਾਈਆਂ ਸ਼ੁਰੂ ਹੋ ਗਈਆਂ,
के लेट जगी रहनी खुड्डो चे दाना पानी पड़ा रहूगा जितना मर्जी पाओ।
ਜਦ ਆਪਣੀਆਂ ਉਡਾਈਆਂ ਸ਼ੁਰੂ ਹੋ ਗਈਆਂ, ਆਪਾਂ ਨੇ ਕਬੂਤਰਾਂ ਪਰ ਜ਼ੋਰ ਲੱਗ
हाँ जी।
ਨੌਲੇਜ ਵਾਲੀ ਗੱਲ ਆ ਬਾਈ।
ਜਾਣਾ ਪਾਉਣ ਵੀ ਹਾਂ ਜੀ ਉਹਨੂੰ ਰੋਜ਼ ਉੜਾ।
ਹਾਂ ਹਾਂ
ਪਹਿਲਾਂ ਤਾਂ ਅੱਗੇ ਪਾਣੀ ਪੀ ਹੁੰਦਾ ਤਾ ਸਮੇਰੀਆ ਉਹ, ਇੱਕ ਆਪਾਂ ਨੇ ਉਹਦਾ ਦਾਣਾ ਹਜਮ ਕਰਨ ਦੇ ਬਜਾਏ ਪਾਣੀ ਵੀ ਬਾਹਰ ਕੱਢਤਾ।
ਹਾਂ,
ਕਬੂਤਰ ਸਮੇਰੀਓ 5 ਵਜੇ ਉੱਠ ਕੇ ਨਾ ਪਾਣੀ ਪੀਉਂਗੇ ਪਹਿਲਾਂ।
ਕਬੂਤਰ ਉੱਪਰ ਨੂੰ ਲੱਗ ਜਾਂਦਾ ਯਾਰ, ਕਹਿੰਦਾ ਪਾਣੀ ਭੱਜਦਾ
सही।
ਜਦ ਵੀ ਤੁਸੀਂ ਕਦੀ ਬਾਜੀ ਨੂੰ ਜਾਣਾ 5 ਵਜੇ 6 ਵਜੇ, ਤਾਂ ਪਾਣੀ ਨੂੰ ਕਬੂਤਰ ਥੱਲੇ ਚੁਗਦੇ ਹੋਣਗੇ, ਥੱਲੇ ਘੁੰਮਦੇ ਹੋਣਗੇ।
ਰੱਖ ਕੇ ਦੇਖ ਲਈ ਕਦੇ ਰਾਤ ਦੇ ਕੱਢਿਆ ਵਾ। ਹਾਂ, ਬਿੱਠਾਂ ਚੁਗਦੇ।
ਸਾਂਭਿਆ ਵਾ ਕਬੂਤਰ ਵੀ ਅਸੀਂ ਕਈ ਵਾਰ ਖੁੱਡੇ ਛੱਡ ਲੈਂਦੇ, ਉਹ ਸਮੇਰ ਨੂੰ ਥੱਲੇ ਬੈਠਾ ਹੋਊਗਾ।
सही।
ਯਾਰ ਇੱਕ ਮਿੰਟ ਖੜ ਜਾ।
7 ਵਜੇ ਉਡਾਉਣਾ ਜਾਂ ਕਬੂਤਰ ਤੇਰਾ 5 ਵਜੇ ਪਾਣੀ ਪੀ ਕੇ 6 ਵਜੇ ਤੋਂ ਵਿਹਲਾ ਮਿਲੂਗਾ, ਜਿਹੜਾ ਵੀ ਰਾਇਸ਼ ਹੈਗੀ ਖਿੱਚ ਜਾਣੀ ਉਹਨੇ।
ਤੇ ਵਧੀਆ ਬਾਈ ਯਾਰ, ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਆਪਣਾ ਭਰਾ ਨਾ ਸਾਡੇ ਲਈ ਟਾਈਮ ਕੱਢਿਆ ਬਾਈ।
ਹਾਂਜੀ ਹਾਂਜੀ।
ਤੇ ਵੀਡੀਓ ਆਪਾਂ ਹੋਰ ਵੀ ਬਣਾਉਂਗੇ ਤੁਹਾਡੀ, 2-4 ਦਿਨ ਚ ਤੁਹਾਡੇ ਕਬੂਤਰਾਂ ਦਾ ਸ਼ੌਂਕ ਕਰਾਉਂਗੇ, ਠੀਕ ਹੈ।
ਨਾ ਕੋਈ ਗੱਲ ਨਹੀਂ ਵੀਰੇ, ਜ਼ਰੂਰ।
ਤੇ ਤੁਹਾਡਾ ਜਿਨ੍ਹਾਂ ਜਿਨ੍ਹਾਂ ਨਾਲ ਪਿਆਰ ਹੈ, ਜਿੰਨੇ ਵੀ ਬੰਦੇ ਨੇ, ਚਲੋ ਹੁਣ ਆਪਣੇ ਕੋਲ ਟਾਈਮ ਘੱਟ ਦਾ ਹਨਾ, ਚੇਲਿਆਂ ਦੇ ਨਾਮ ਸਭ ਕੁਝ ਬਾਈ ਆਪਾਂ ਪਤਾ ਕਰਾਂਗੇ, ਠੀਕ ਹੈ।
ਹਾਂਜੀ ਹਾਂ, ਕੋਈ ਗੱਲ ਨਹੀਂ ਬਾਈ, ਜ਼ਰੂਰ। ਠੀਕ ਆ ਬਾਈ, ਜ਼ਰੂਰ ਜ਼ਰੂਰ।
ਹਾਂ, ਸਭ ਕੁਝ ਦੱਸਾਂਗੇ। ਤੇ ਬਾਈ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ।
ਹਾਂ।
ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਚੱਲ।